ਆਪ ਸਭ ਨੂੰ ਪਤਾ ਹੈ ਕਿ ਰੀਬਨ ਕਟਾਉਣ ਦੇ ਸਮੇਂ ਸਾਲੀਆਂ ਵੱਲੋਂ ਜੀਜੇ ਨੂੰ ਮਜ਼ਾਕ ਕੀਤਾ ਜਾਂਦਾ ਹੈ। ਉੱਥੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਲੀਆਂ ਵੱਲੋਂ ਜੀਜੇ ਨੂੰ ਮਜ਼ਾਕ ਕਰਨਾ ਇੰਨਾ ਮਹਿੰਗਾ ਪਿਆ ਕਿ ਵਿਆਹ ਵਾਲੇ ਮੁੰਡੇ ਨੇ ਬਰਾਤ ਹੀ ਵਾਪਸ ਮੋੜ ਲਈ ਅਤੇ ਸਾਲੀਆਂ ਨੇ ਜੀਜੇ ਨੂੰ ਝੱਗ ਨਾਲ ਹੀ ਨਵਾਤਾ ਤੇ ਗੁੱਸੇ ਵਿੱਚ ਹੋ ਕੇ ਵਿਆਹ ਵਾਲੇ ਮੁੰਡੇ ਨੇ ਇਹ ਕਦਮ ਚੁੱਕਿਆ। ਸਾਲੀਆਂ ਵੱਲੋਂ ਕੀਤਾ ਗਿਆ ਮਜ਼ਾਕ ਸਹੀ ਆ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।